ਅਸੀਂ ਲੁਧਿਆਣਾ ਗੁੱਡਜ਼ ਟਰਾਂਸਪੋਰਟ ਐਸੋਸੀਏਸ਼ਨ ਤੋਂ ਸਾਰੇ ਹੀ ਮੈਂਬਰ ਸਾਹਿਬਾਨ ਕਿਸਾਨ ਜਥੇਬੰਦੀ ਦੇ ਨਾਲ ਆ, ਕਿਉਂਕਿ ਸਾਡਾ ਟ੍ਰੇਡ ਦਾ ਟੋਲ ਟੈਕਸ ਨਾਲ ਬਹੁਤ ਜ਼ਿਆਦਾ ਵੱਡਾ ਸੰਬੰਧ ਹੈ, ਕਿਉਂਕਿ ਟਰਾਂਸਪੋਰਟ ਟ੍ਰੇਡ ਸਾਰੇ ਦੇ ਟੋਲ ਟੈਕਸ ਲੱਗਦਾ।
ਹਾਂਜੀ ਮੈਂ ਹਾਂਜੀ ਹਾਂਜੀ ਭਾਈ ਬਾਈਟ ਕਰਦਾ ਸੀ ਤਾਂ ਨਹੀਂ ਚੱਕਿਆ ਮੈਂ ਬਸ ਇੱਕ ਹੋਰ ਬਾਈਟ ਕਰਦਾ, ਉਹ ਕਰਕੇ ਮੈਂ ਨਾਲ ਦੀ ਪਾਉਂਦਾ ਜੀ।
ਅਸੀਂ ਰੋਡ ਟੈਕਸ ਵੀ ਦਿੰਦੇ ਹਾਂ, ਅਸੀਂ ਫੂਡ ਟੈਕਸ ਵੀ ਦਿੰਦੇ ਹਾਂ, ਅਸੀਂ ਇਨਕਮ ਟੈਕਸ ਵੀ ਦਿੰਦੇ ਹਾਂ।
ਇੱਕ ਬਾਈਟ ਹੋਰ ਕਰ ਰਿਹਾ ਮੈਂ, ਕਰਕੇ ਪਾਉਂਦਾ ਜੀ।
ਰੋਡ ਟੈਕਸ ਦੇਣ ਦੇ ਬਾਵਜੂਦ ਵੀ ਸਾਡੇ ਟੋਲ ਟੈਕਸ ਲਗਾਇਆ ਜਾਂਦਾ ਹੈ। ਟੋਲ ਟੈਕਸ ਕਿਸ ਲਈ ਹੁੰਦਾ? ਮੇਨਟੇਨੈਂਸ ਵਾਸਤੇ। ਮੇਨਟੇਨੈਂਸ ਤੁਸੀਂ ਆਪ ਦੇਖਦੇ ਹੋ ਕਿ ਦੋ ਸੌ ਇਕਾਨਵੇਂ ਕਿਲੋਮੀਟਰ ਦੇ ਏਰੀਆ, ਕੋਈ ਮੇਨਟੇਨੈਂਸ ਨਹੀਂ ਹੈਗੀ, ਕਿਸੇ ਸਰਵਿਸ ਰੋਡ ਤੇ ਨਹੀਂ, ਕੋਈ ਜਾਲੀ ਨਹੀਂ, ਕੋਈ ਫੈਂਸਿੰਗ ਨਹੀਂ, ਕੁਛ ਨਹੀਂ। ਇਸ ਲਈ ਜਦੋਂ ਕਿਸਾਨ ਜਥੇਬੰਦੀਆਂ ਨੇ ਇਹ ਅਨਾਉਂਸ ਕੀਤਾ ਕਿ ਇਹ ਟੋਲ ਟੈਕਸ ਨਜਾਇਜ਼ ਹੈ, ਤੇ ਸਾਡੀ ਟਰਾਂਸਪੋਰਟ ਐਸੋਸੀਏਸ਼ਨ ਨੇ ਫੁੱਲ ਸਮਰਥਨ ਦੇਣ ਦੀ ਨਾਲ ਸਹਿਯੋਗ ਕੀਤਾ, ਫੁੱਲ ਸਮਰਥਨ ਦੇਣਗੇ।
ਗੋਲਡੀ ਪਰੇ ਥੋੜਾ ਪਰੇ।
ਜਿਵੇਂ ਵੀ ਇਹ ਜੋ ਵੀ ਸਮਾਂ ਇਹ ਉਲੀਕਣਗੇ, ਟਰਾਂਸਪੋਰਟ ਜਥੇ ਜਥੇਬੰਦੀ ਖਾਸ ਕਰਕੇ ਇਹਨਾਂ ਦੇ ਨਾਲ ਚੱਲੂਗੀ, ਕਿਉਂਕਿ ਸਾਡੀ ਇੰਡਸਟਰੀ ਨੂੰ ਵੀ ਬਹੁਤ ਵੱਡਾ ਟੋਲ ਟੈਕਸ ਦਾ ਲੋਸ ਹੈ।
ਓਕੇ ਜੀ,
ਤੇ ਦੇਖਿਆ ਸਭ ਤੋਂ ਮਹਿੰਗਾ ਟੋਲ ਇੰਡੀਆ ਦਾ, ਕੀ ਕਿੱਦਾਂ ਦੇਖਦੇ ਹੋ?
ਇਹ ਸਭ ਤੋਂ ਮਹਿੰਗਾ ਟੋਲ ਹੈ। ਸਟਾਰਟਿੰਗ ਦੇ ਵਿੱਚ ਜੋ ਇੱਕ ਬਹੱਤਰ ਰੁਪਏ ਟੋਲ ਸੀ, ਜੋ ਕਿ ਅੱਜ ਤਿੰਨ ਸੌ ਰੁਪਏ ਤੇ ਪਹੁੰਚ ਚੁੱਕਿਆ। ਸਪੋਜ਼ ਜੇ ਇੱਕ ਬੰਦੇ ਨੇ ਫਿਲੌਰ ਤੱਕ ਜਾਣਾ ਹੋਵੇ ਤੇ ਸੌ ਰੁਪਏ ਦਾ ਡੀਜ਼ਲ ਤੇ ਤਿੰਨ ਸੌ ਰੁਪਏ ਦਾ ਟੋਲ ਟੈਕਸ, ਇਹ ਪੋਸੀਬਲ ਨਹੀਂ ਹੈਗਾ।
ਠੀਕ ਹੈ ਜੀ,
ਕੀ ਕਰਦੇ ਹੋ, ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ ਵੀ ਅਗਰ ਇਹਨਾਂ ਕੋਲ ਕੋਈ ਡਾਕੂਮੈਂਟਰੀ ਪ੍ਰੂਫ ਓਰੀਜਨਲ ਹੈਗੇ ਨੇ ਹੈਗੇ ਨੇ ਪ੍ਰੂਫ ਦੇਣ, ਇਹ ਪੇਸ਼ ਕਰਨ। ਅਸੀਂ ਜੇ ਕੋਈ ਕੋਰਟ ਫੈਸਲਾ ਦਿੰਦਾ, ਅਸੀਂ ਕੋਰਟ ਦੇ ਨਾਲ ਹਾਂ, ਕੋਰਟ ਦੇ ਫੈਸਲਾ ਪੂਰਾ ਸਮਰਥਨ ਕਰਾਂਗੇ। ਜੇ ਕੋਈ ਡਾਕੂਮੈਂਟਰੀ ਪ੍ਰੂਫ ਨਹੀਂ ਹੈਗੇ, ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ ਇਹਨੂੰ ਟੋਲ ਟੈਕਸ ਨੂੰ ਬੰਦ ਰੱਖਾਂਗੇ। ਜੇ ਕੋਈ ਅੱਗੇ ਕੋਰਟ 'ਚ ਵੀ ਜਾਣਾ ਪਿਆ ਤਾਂ ਉਹ ਵੀ ਜਾਵਾਂਗੇ।
ਠੀਕ ਹੈ ਜੀ।
ਬਥਾਪਰ
ਰੋਡ ਹਾਂਜੀ, ਰੋਹਿਤ ਭਾਈ, ਰੋਹਿਤ ਭਾਈ ਪੁੱਛੋ।
ਅ, ਪ੍ਰਧਾਨ ਜੀ ਜਿਹੜੀ
ਰੋਹਿਤ ਜੀ,
ਕਿੱਦਾਂ ਕਰੀਏ? ਲਾਓ ਯਾਰ।
ਲਾ ਯਾਰ ਰਾਹੁਲ, ਚੱਲ ਰਾਹੁਲ ਕਰ ਯਾਰ, ਰਾਹੁਲ ਕਰ ਯਾਰ, ਚੱਲ ਰਾਹੁਲ ਚੱਲ।
ਚਲੋ ਕਰ ਕਰ ਲੈ ਯਾਰ।
ਉਧਰੋਂ ਯਾਰ।
ਹਾਂਜੀ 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 ਸਰ।
ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਹੋਣ ਜਾ ਰਹੀ, ਕੀ ਕਹਿਣਾ ਚਾਹੋਗੇ? ਕਿਸ ਤਰੀਕੇ ਨਾਲ ਲੱਗ ਰਿਹਾ? ਲੱਗਦਾ ਹੈ ਪਹਿਲਾਂ ਵੀ ਮੀਟਿੰਗ ਹੋਈ ਸੀ, ਕੋਈ ਸਿੱਟਾ ਨਿਕਲਿਆ, ਉਮੀਦ ਹੈਗੀ ਨਿਕਲੂਗਾ?
ਅੱਜ ਪ੍ਰਸ਼ਾਸਨ ਵੱਲੋਂ ਸਾਨੂੰ ਦੂਜੀ ਮੀਟਿੰਗ ਲਈ ਸੱਦਿਆ ਗਿਆ। ਮੇਰੇ ਨਾਲ ਮੇਰੇ ਸਾਰੇ ਕਿਸਾਨ ਜਥੇਬੰਦੀ ਬੀਕੇਯੂ ਦੁਆਬਾ, ਨਾਲ transport truck union, tempo union ਤੇ ਟੈਕਸੀ ਯੂਨੀਅਨ ਦੇ ਮੈਂਬਰ ਵੀ ਨਾਲ ਆਏ ਨੇ। ਅੱਜ ਦੂਜੀ ਮੀਟਿੰਗ ਲਈ ਜਿਹੜਾ ਸੱਦਿਆ ਗਿਆ ਜੀ, ਦੇਖੋ ਮੀਟਿੰਗਾਂ ਨਾਲ ਹੀ ਸਿੱਟੇ ਨਿਕਲਦੇ ਆ। ਜੇ ਆਪਾਂ ਟੇਬਲ ਟਾਕ ਤੇ ਬੈਠਾਂਗੇ ਤਾਂ ਹੀ ਕੋਈ ਸਿੱਟਾ ਨਿਕਲੂਗਾ। ਤੇ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ, ਸਾਨੂੰ ਸੱਦਿਆ, ਸਾਨੂੰ ਇਹ ਆਸ ਆ ਪ੍ਰਸ਼ਾਸਨ ਤੋਂ ਵੀ ਜੋ ਵੀ ਰਿਜ਼ਲਟ ਆਊਗਾ ਉਹ ਪੋਜ਼ੀਟਿਵ ਹੀ ਹੋਊਗਾ, ਨੈਗੇਟਿਵ ਨਹੀਂ ਹੋਊ।
ਭਾਜੀ, ਪਿਛਲੀ ਵਾਰ ਤੁਹਾਡੀ ਮੀਟਿੰਗ ਸੀ, ਕੀ ਸੈੱਟ ਨਿਕਲਿਆ ਸੀ? ਬੁਲਾ ਕੇ
ਪਿਛਲੀ ਵਾਰੀ ਜਿਹੜੀ ਮੀਟਿੰਗ ਸੀਗੀ ਵੀ ਇਹ ਕਹਿੰਦੇ ਵੀ ਟੋਲ ਚਲਾਓ, ਚਲਾਉਣ ਦਾ ਟਾਈਮ ਦਿਓ ਸਾਨੂੰ। ਐਂ ਕਿ ਵੀ ਜਿਹੜੀ ਇਨਕੁਆਰੀ ਉਹ ਪੂਰੀ ਕਰੋ ਪਹਿਲਾਂ, ਇਨਕੁਆਰੀ ਪੂਰੀ ਕਰਕੇ ਸਾਨੂੰ ਉਹਦੇ ਕਾਗਜ਼ ਪੱਤਰ ਦਿਓ। ਕਾਗਜ਼ ਪੱਤਰ ਦੇਣ ਤੋਂ ਬਾਅਦ ਤੁਸੀਂ ਟੋਲ ਚਲਾ ਲਓ, ਅਸੀਂ ਮਨਾ ਨਹੀਂ ਕਰਦੇ। ਰੇਟਾਂ ਦੀ ਲਿਸਟ ਹੁਣੇ ਬਣਾ ਲਓ, ਰੇਟ ਲਾਓ ਉੱਥੇ, ਜਿਹੜੇ ਅਸੀਂ ਮੰਗ ਕਰ ਰਹੇ ਹਾਂ ਉਹ ਰੇਟ ਲਾ ਦਿਓ, ਲਾ ਕੇ ਤੁਸੀਂ ਚਲਾ ਲਓ। ਅਸੀਂ ਮੰਗ ਨਹੀਂ, ਅਸੀਂ ਕਹਿੰਦੇ ਨਹੀਂ ਕਿ ਨਾ ਚਲਾਓ।
ਤਾਂ ਪ੍ਰਧਾਨ ਜੀ, ਗੱਲ ਕਰੀਏ ਪਿਛਲੀ ਵਾਰ ਐਨ ਐਚ ਦੇ ਅਧਿਕਾਰੀ ਵੀ ਆਏ ਸੀ, ਉਮੀਦ ਹੈਗੀ ਇਸ ਵਾਰ ਅ, ਜਿਹੜਾ ਜੋ ਪਿਛਲੀ ਵਾਰ ਗੱਲ ਹੋਈ ਤੁਸੀਂ ਕਿਹਾ ਸੀ ਹਾਂ ਵੀ ਉਹ ਉਹਨਾਂ ਦੇ ਪਾਵਰ ਹੈ ਨਹੀਂ ਅੱਧੇ ਵਿੱਚ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਇਹਦੇ ਇਹਦੇ ਪ੍ਰਸ਼ਾਸਨ ਨੇ ਦੇਖਣਾ ਕਿ ਅਸੀਂ ਮੀਟਿੰਗ ਦੇ ਵਿੱਚ ਕਿਹਨੂੰ ਬਿਠਾਉਣਾ, ਕਿਹਨੂੰ ਨਹੀਂ ਬਿਠਾਉਣਾ, ਕੀ ਕੀ ਕਰਨਾ, ਕੀ ਨਹੀਂ ਕਰਨਾ।
ਹੂੰ ਹੂੰ
ਇਹ ਉਹਨਾਂ ਦੀ ਉਹਨਾਂ ਦੀ ਮਰਜ਼ੀ, ਇਹ ਸਾਡੀ ਨਹੀਂ ਹੈਗੀ। ਆਹ ਸਾਨੂੰ ਤਾਂ ਮੀਟਿੰਗ ਲਈ ਬੁਲਾਇਆ ਗਿਆ ਤੇ ਮੀਟਿੰਗ ਲਈ ਜਦੋਂ ਬੁਲਾਇਆ ਅਸੀਂ ਆ ਗਏ।
ਠੀਕ ਹੈ ਪ੍ਰਧਾਨ ਜੀ ਦਾ।
ਹਾਂਜੀ।
ਅ, ਪ੍ਰਧਾਨ ਜੀ, ਪਹਿਲਾਂ ਵੀ ਮੀਟਿੰਗ ਹੋਈ ਹੈ, ਅੱਜ ਫਿਰ ਮੀਟਿੰਗ ਹੈ, ਕੀ ਉਮੀਦ ਲੱਗਦੀ ਹੈ?
ਜੀ ਬਿਲਕੁਲ, ਅਸੀਂ ਤਾਂ ਉਮੀਦ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਜੀ ਨਿਚੋੜ ਕੱਢ ਕੇ ਇਹਨੂੰ ਸੋਲਵ ਕੀਤਾ ਜਾਵੇ ਜਲਦ ਤੋਂ ਜਲਦ। ਜੇ ਸਾਡੀ ਮੰਗਾਂ ਨੇ ਉਹਨੂੰ ਮੰਨਿਆ ਜਾਵੇ, ਕਿਉਂਕਿ ਜਾਇਜ਼ ਮੰਗਾਂ ਨੇ, ਔਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਸਾਡਾ ਪ੍ਰਸ਼ਾਸਨ ਨੇ ਸ਼ੁਰੂ ਤੋਂ ਸਾਡਾ ਸਾਥ ਪੂਰਾ ਦਿੱਤਾ ਔਰ ਅਸੀਂ ਉਹਨਾਂ ਦਾ ਧੰਨਵਾਦ ਆ, ਔਰ ਬਾਕੀ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਮੀਡੀਆ ਰਾਹੀਂ, ਔਰ ਮੀਡੀਆ ਵਾਲਿਆਂ ਦਾ ਵੀ ਵੀ ਤੁਸੀਂ ਵੀ ਕਵਰ ਕਰਦੇ ਹੋ, ਤੁਸੀਂ ਵੀ ਆਉਂਦੇ ਹੋ ਇੰਨੀ ਗਰਮੀ ਦੇ ਵਿੱਚ, ਔਰ ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਵੀ ਅੱਜ ਇਹਦਾ ਕੋਈ ਨਾ ਕੋਈ ਹੱਲ ਨਿਕਲਿਆ ਜਾਵੇ।
ਤੇ ਟੋਲ ਉਦੋਂ ਤੱਕ ਫ੍ਰੀ ਰਹੂਗਾ ਜੀ ਫਿਰ?
ਫ੍ਰੀ ਚੱਲ ਰਿਹਾ
ਤੇ ਆਪਾਂ ਗੱਲ ਕਰੀਏ, ਕਾਫੀ ਕਰੋੜਾਂ ਦਾ ਜਿਹੜਾ ਟੈਕਸ ਹੈ ਉਹ ਬਚਿਆ ਵਾ, ਤੇ ਜਿਹੜੇ ਆਮ ਲੋਕ ਨੇ ਖੁਸ਼ੀ ਦੀ ਲਹਿਰ ਉਹਨਾਂ ਦੇ ਵਿੱਚ, ਤੇ ਉਹ ਤੁਹਾਡਾ ਸਮਰਥਨ ਵੀ ਕਰ ਰਹੇ, ਕਿਸ ਤਰੀਕੇ ਦੇ ਹੋ ਤੁਸੀਂ?
ਜੀ। ਬਿਲਕੁਲ ਜੀ, ਬਿਲਕੁਲ ਜੀ, ਲੋਕਾਂ ਨੂੰ ਉਮੀਦ ਵੀ ਆ ਵੀ ਲੋਕ ਇਹ ਤੋਂ ਬਹੁਤ ਜ਼ਿਆਦਾ ਜਾਗਰੂਕ ਹੋਏ ਨੇ ਔਰ ਲੋਕਾਂ ਨੂੰ ਜਾਗਰੂਕ ਹੋਣਾ ਵੀ ਚਾਹੀਦਾ। ਜੋ ਐਡਾ ਟੈਕਸ, ਗੁੰਡਾ ਟੈਕਸ ਵਸੂਲਿਆ ਜਾ ਰਿਹਾ ਸੀ ਔਰ ਜੋ ਚੋ ਚੋਰੀ ਕੀਤੀ ਜਾ ਰਹੀ ਸੀ, ਲੋਕਾਂ ਦੇ ਜੇਬ 'ਚੋਂ ਡਾਕਾ ਮਾਰਿਆ ਜਾ ਰਿਹਾ ਸੀ, ਤਾਂ ਲੋਕੀ ਵੀ ਹੁਣ ਭਲੀ ਭਾਤੀ ਜਾਣਦੇ ਆ ਵੀ ਜਿਹੜਾ ਇਹ ਅਸੀਂ ਆਵਾਜ਼ ਚੁੱਕੀ ਆ ਵੀ ਇਹ ਸੱਚੀ ਸੁੱਚੀ ਆਵਾਜ਼ ਆ, ਜਥੇਬੰਦੀਆਂ ਜੋ ਲੜਦੀਆਂ ਆਈਆਂ, ਔਰ ਅਸੀਂ ਇੱਦਾਂ ਹੀ ਲੜਦੇ ਰਵਾਂਗੇ, ਲੋਕਾਂ ਦੀ ਆਵਾਜ਼ ਚੱਕਦੇ ਰਵਾਂਗੇ।
ਪ੍ਰਧਾਨ ਜੀ, ਗੱਲ ਕਰੀਏ ਅ, ਜਦੋਂ ਪਹਿਲਾਂ ਵੀ ਇੰਟਰਵਿਊ ਤੁਹਾਡੀ ਕੀਤੀ ਸੀ ਤਾਂ ਤੁਹਾਡਾ ਇਹ ਕਹਿਣਾ ਸੀ ਅਗਰ ਰਿਜ਼ਲਟ ਨਹੀਂ ਨਿਕਲਦਾ ਤੇ ਚੰਦ ਕਦਮਾਂ ਦੀ ਦੂਰੀ ਤੇ ਇੱਕ ਹੋਰ ਜਿਹੜਾ ਟੋਲ ਹੈਗਾ ਉਹ ਵੀ ਬੰਦ ਕਰਵਾਇਆ ਜਾਏਗਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜਿੰਨੇ ਟੋਲ ਲੱਗੇ ਆ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਟੋਲ ਸਹੀ ਨੇ।
ਹੂੰ
ਔਰ ਮੈਂ ਤਾਂ ਅੱਗੇ ਵੀ ਕਿਹਾ ਵੀ ਜਿਹੜੇ ਨਵੇਂ ਟੋਲ ਲੱਗਦੇ ਨੇ ਉਹ ਇੱਕ ਇੱਕ ਮਿਰਰ ਹੋਵੇ, ਇੱਕ ਫਲੈਕਸ ਲੱਗੇ ਵੀ ਇੰਨੇ ਬਕਾਇਆ ਰਾਸ਼ੀ ਹੈਗੀ ਆ, ਇੰਨੀ ਬ- ਬਕਾਇਆ ਰਹਿ ਗਈ ਆ, ਤਾਂ ਕਿ ਲੋਕੀ ਠੱਗਿਆ ਠੱਗਿਆ ਨਾ ਮਹਿਸੂਸ ਕਰਨ, ਲੋਕਾਂ ਨੂੰ ਲੱਗੇ ਜੇ ਅਸੀਂ ਟੈਕਸ ਦਿੰਨੇ ਆ ਤਾਂ ਉਹ ਜੋ ਟੈਕਸ ਜਾ ਰਿਹਾ ਸਹੀ ਜਾ ਰਿਹਾ। ਸੋ ਇਹ ਗੱਲ ਆ ਵੀ ਜੇ ਜਿਹੜੇ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਵੀ ਸਹੀ ਨੇ। ਹੁਣ ਦੇਖੋ ਤੁਸੀਂ, ਇਹਦਾ ਕਦ ਦਾ ਟਾਈਮ ਪੂਰਾ ਹੋਇਆ ਹੋਇਆ, ਕਦੋਂ ਦਾ ਇਹ ਚੱਲੀ ਜਾ ਰਿਹਾ, ਇਹ ਹੁਣ ਕਿਹਦੀ ਮਿਲੀ ਭਗਤ ਨਾਲ ਚੱਲ ਰਿਹਾ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਤੇ ਲੱਗਦਾ ਕਿਸੇ ਸਿਆਸੀ ਲੀਡਰ ਦਾ ਵੀ ਹੱਥ ਹੋ ਸਕਦਾ ਵਿੱਚ?
ਬਿਲਕੁਲ ਹੋ ਸਕਦਾ ਜੀ, ਆਪਾਂ ਇਹਨੂੰ ਪੂਰੀ ਤਰ੍ਹਾਂ ਨਕਾਰ ਨਹੀਂ ਸਕਦੇ। ਇਹ ਇਹ ਸਿਆਸੀ ਲੀਡਰਾਂ ਦਾ ਹੱਥ ਹੋਣ ਨਾਲ ਹੀ ਇਹ ਇੰਨੇ ਟਾਈਮ ਦਾ ਚੱਲ ਰਿਹਾ। ਪਿਛਲੇ ਦੌਰ 'ਤੇ ਮੈਂ ਕਹਿੰਦਾ ਵੀ ਦੋ ਟਰਮਾਂ ਦੀ ਤਿੰਨ ਸਰਕਾਰਾਂ ਲੰਘ ਗਈਆਂ ਅਤੇ ਉਹਨਾਂ ਨੇ ਕਿਉਂ ਨਹੀਂ ਇਹ ਗੱਲ ਦਾ ਮੁੱਦਾ ਚੁੱਕਿਆ?
ਅਗਰ ਕਿਸੇ ਦੀ ਮਿਲੀ ਭੁਗਤ ਪਾਈ ਜਾਂਦੀ, ਕਾਰਵਾਈ ਕਰਾਈ ਜਾਏਗੀ?
ਬਿਲਕੁਲ ਜੀ, ਕਾਰਵਾਈ ਹੋਣੀ ਚਾਹੀਦੀ ਆ। ਜੋ ਜਨਤਾ ਦੇ ਜੇਬ 'ਤੇ ਡਾਕਾ ਮਾਰ ਰਿਹਾ ਔਰ ਉਹ ਪੈਸਾ ਲੱਗ ਕਿੱਥੇ ਰਿਹਾ, ਇਹ ਵੀ ਇੱਕ ਚੋਰੀ ਆ, ਗਬਨ ਆ ਜੀ ਇਹ ਬਹੁਤ ਵੱਡਾ, ਅਤੇ ਕਾਰਵਾਈ ਹੋਣੀ ਚਾਹੀਦੀ ਹੈ।
ਅੱਜ ਪ੍ਰਸ਼ਾਸਨ ਦੇ ਨਾਲ ਸਾਡੀ ਦੂਜੀ ਮੀਟਿੰਗ ਹੋਈ ਹੈ ਜੀ। ਪਹਿਲੀ ਮੀਟਿੰਗ ਦੇ ਵਿੱਚ ਵੀ ਅਸੀਂ ਜਿੰਨੀਆਂ ਐਨ ਐਚ ਏ ਦੀਆਂ ਗਲਤੀਆਂ ਜਾਂ ਜਿਹੜੇ ਐਨ ਐਚ ਏ ਨੇ ਕੰਮ ਨਹੀਂ ਕੀਤੇ, ਜਿੱਥੇ ਸਾਡੇ ਜਨਤਾ ਦੇ ਨਾਲ ਠੱਗੀ ਵੱਜ ਰਹੀ ਸੀ, ਉਹ ਅਸੀਂ ਬਿਲਕੁਲ ਖੁੱਲ੍ਹ ਕੇ ਸਾਹਮਣੇ ਰੱਖਿਆ ਸੀ, ਲਿਖਤੀ ਵੀ ਦੇ ਕੇ ਗਏ ਸੀ। ਉਹਦੇ 'ਤੇ ਡੀ ਸੀ ਸਾਹਿਬ ਨੇ ਜਦੇ ਹੀ ਲੈਟਰ ਬਣਾ ਕੇ ਐਨ ਐਚ ਏ ਨੂੰ ਭੇਜੇ ਸੀ, ਪਰ ਇੱਥੋਂ ਕੁਛ ਪਤਾ ਲੱਗਿਆ ਵੀ ਐਨ ਐਚ ਏ ਨੇ ਕੋਈ ਜਵਾਬ ਨਹੀਂ ਦਿੱਤਾ।
ਅੱਜ ਇੱਕ ਮਹੀਨਾ ਤੇ ਛੇ ਦਿਨ ਹੋ ਗਏ ਆ ਟੋਲ ਬੰਦ ਨੂੰ, ਪਰ ਐਨ ਐਚ ਏ ਅੱਜ ਵੀ ਕੋਈ ਜਵਾਬ ਨਹੀਂ ਦੇ ਰਿਹਾ। ਅੱਜ ਵੀ ਐਨ ਐਚ ਏ ਉੱਤੇ ਕੋਈ ਗੰਭੀਰ ਨਹੀਂ ਹੈ ਵੀ ਅਸੀਂ ਕੋਈ ਜਵਾਬ ਦਈਏ, ਇਹਦਾ ਕੋਈ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰੀਏ। ਨਹੀਂ, ਉਹ ਲੱਗਦਾ ਨਹੀਂ ਹੈਗੇ। ਅੱਜ ਵੀ ਜਿਹੜੀਆਂ ਫੇਰ ਉਸ ਤੋਂ ਬਾਅਦ ਚ ਇਨਕੁਆਰੀ ਦੇ ਵਿੱਚ ਜੋ ਸਾਡੇ ਸਾਹਮਣੇ ਆਇਆ, ਜੋ ਅਸੀਂ ਲੱਭਿਆ, ਉਹ ਅੱਜ ਫੇਰ ਅਸੀਂ ਲਿਖਤੀ ਦੇ ਕੇ ਚੱਲੇ ਹਾਂ। ਵਿਚਾਰਾਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਅਜੇ ਟੋਲ ਪਲਾਜ਼ੇ ਦੇ ਰੇਟ ਘੱਟ ਕਰਨ ਦੀ ਗੱਲ ਨਹੀਂ ਚੱਲੀ।
ਕੋਈ ਵੀ ਗੱਲ ਉਹਨਾਂ ਨੇ ਨਹੀਂ ਕੀਤੀ।
ਹਾਂ, ਨਹੀਂ ਕੋਈ ਬੇਸਿੱਟਾ ਅਜੇ ਕੋਈ ਸਿੱਟਾ ਨਹੀਂ ਨਿਕਲਿਆ ਹੈ ਕਿਸੇ ਚੀਜ਼ ਦਾ ਵੀ ਵੀ ਅਸੀਂ ਘੱਟ, ਇਹ ਤੇ ਰਾਹ ਲੱਭਦੇ ਪਏ ਵੀ ਘੱਟ ਕਿਵੇਂ ਕਰਾਂਗੇ, ਕਿਉਂਕਿ ਇਹ ਪ੍ਰਸ਼ਾਸਨ ਤੇ ਕਮੇਟੀ ਮੈਟਰ, ਇਹ ਤੇ ਐਨ ਐਚ ਏ ਨਾਲ ਗੱਲ ਕਰ ਸਕਦਾ, ਪਰ ਕਿਤੇ ਨਾ ਕਿਤੇ ਐਨ ਐਚ ਏ ਵੀ ਤੇ ਗੰਭੀਰ ਹੋਵੇ ਨਾ ਇੱਥੇ ਵੀ ਹਾਂ ਮੈਂ ਕੰਮ ਕਰਾਉਣਾ, ਮੈਂ ਇਹਦਾ ਰੇਟ ਘੱਟ ਕਰਨਾ, ਆਹ ਕਰਨਾ, ਪਰ ਐਨ ਐਚ ਏ ਦੇ ਇਸ 'ਤੇ ਗੱਲ ਹੀ ਨਹੀਂ ਕਰਦਾ ਕੋਈ ਗੱਲ ਕਰਨ ਨੂੰ।
ਪਰ ਸਰ, ਲੱਗ ਕੀ ਰਿਹਾ, ਕੀ ਸੋਚ ਕੇ ਬੈਠੇ ਨੇ ਕਿ ਕਿਉਂ ਸਮਾਂ ਨਿਕਲ ਜਾਵੇ ਫਿਰ ਅਸੀਂ ਚਾਲੂ ਕਰ ਲਈਏ, ਇਹ ਸੋਚ ਕੇ ਬੈਠੇ ਹੋ?
ਇੱਕ ਇੱਕ ਨਹੀਂ, ਐਨ ਐਚ ਏ ਦੇ ਦਿਮਾਗ 'ਚ ਇੱਕ ਗੱਲ ਆ ਵੀ ਅਸੀਂ ਸਟੇਟ ਤੋਂ ਪੈਸੇ ਲੈ ਲੈਣੇ ਆ, ਜੋ ਸਾਡਾ ਘਾਟਾ ਪੈ ਰਿਹਾ ਅਸੀਂ ਸਟੇਟ ਤੋਂ ਲੈ ਲੈਣਾ, ਉਹ ਇਸ ਦਿਮਾਗ 'ਚ ਬੈਠਾ। ਪਰ ਕਿਤੇ ਨਾ ਕਿਤੇ ਸਾਨੂੰ ਆਸ ਆ ਵੀ ਹਾਈ ਕੋਰਟ ਇਹਦੇ 'ਤੇ ਸਖਤ ਰੁਖ ਤਿਆਰ ਕਰੂਗਾ, ਕਿਉਂਕਿ ਪਹਿਲਾਂ ਵੀ ਹਾਈ ਕੋਰਟ ਦੇ ਵਿੱਚ ਇਹ ਟ ਕੰਪਨੀਆਂ ਟਰਮੀਨੇਟ ਹੋ ਚੁੱਕੀਆਂ ਨੇ, ਇਹ ਪਹਿਲਾਂ ਵੀ ਦੋਸ਼ੀ ਪਾਏ ਗਏ ਨੇ ਉੱਥੇ। ਹੁਣ ਵੀ ਸ਼ਾਇਦ ਇਹਨਾਂ ਦਾ ਉਹੀ ਹਾਲ ਹੋਊਗਾ ਉੱਥੇ, ਕਿਉਂਕਿ ਜਿਹੜੇ ਵਕੀਲ ਸਾਹਿਬ ਨੇ ਸਾਡੇ ਉਹ ਖੁੱਲ੍ਹ ਕੇ ਗੱਲ ਕਰਨਗੇ।
ਪਰ ਸਾਰਾ ਕੁਝ ਦੁਬਾਰਾ ਤਾਂ ਨਹੀਂ ਹੋਣਾ, ਕਿਉਂਕਿ ਮਿਆਦ ਵੀ ਪੂਰੀ ਹੋ ਚੁੱਕੀ ਹੈ, ਕਿਸੇ ਦੇ ਅੰਡਰ ਵੀ ਨਹੀਂ ਆਉਂਦਾ, ਸਾਰਾ ਕੁਝ ਤਾਂ ਦੁਬਾਰਾ ਹੋਣਾ ਚਾਹੀਦਾ ਵੀ ਮ- ਗੱਲ ਹੀ ਨਹੀਂ ਬਣਦੀ ਵੀ ਦੁਬਾਰਾ ਚੱਲੇ ਹੋ।
ਬਿਲ ਬਿਲਕੁਲ ਜੀ, ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਤੇ ਅੱਜ ਜਿਹੜਾ ਐਨ ਐਚ ਏ ਦਾ ਅਧਿਕਾਰੀ ਉਹ ਇਹ ਗੱਲ ਕਹਿ ਰਿਹਾ ਸੀ, ਅਸੀਂ ਬੜੇ ਔਖੇ ਕੱਢਿਆ ਕੰਪਨੀ ਨੂੰ ਵਿੱਚੋਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਕਿ ਇੱਕ ਬੰਦਾ ਸਾਡੇ ਕੋਲ ਕੰਮ ਨਹੀਂ ਕਰ ਰਿਹਾ, ਸਾਡੇ ਕੋਲ ਧੱਕੇ ਨਾਲ ਤਨਖਾਹ ਕਿਵੇਂ ਲੈ ਜੂਗਾ ਉਹ ਹੈਂ?
ਜੀ।
ਇਹ ਬੜੀਆਂ ਇਹਨਾਂ ਦੇ ਹਾਸੋਹੀਣੀਆਂ ਜਿਹੀਆਂ ਗੱਲਾਂ ਵੀ ਜਿਹੜੀਆਂ ਇਹ ਕਰਦੇ ਨੇ, ਜਿਹੜੀ ਕੰਪਨੀ ਨਹੀਂ ਕਰ ਸਕਦੀ। ਐਨ ਐਚ ਏ ਆਈ ਇੱਕ ਸਰਕਾਰ ਆ, ਤੇ ਕੀ ਸਰਕਾਰ ਉਹਨੂੰ ਉਹਦਾ ਤੇ ਸਗੋਂ ਲਾਇਸੈਂਸ ਰੱਦ ਕਰੇ, ਉੱਤੇ ਜੁਰਮਾਨਾ ਪਾਵੇ, ਉਹਨੂੰ ਬਾਹਰ ਕਰੇ। ਪਰ ਸਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਸੂਮਾ ਕੋਈ ਕੰਪਨੀ ਹੈ ਨਹੀਂ ਸੀ, ਇਹਨਾਂ ਦੇ ਲੀਡਰਾਂ ਨੇ ਮਿਲੀ ਭੁਗਤ ਠੱਗੀ ਠੋਰੀ ਨਾਲ ਉਹਨੂੰ ਇੱਕ ਨਾਂ ਦੇ ਕੇ ਆਪ ਹੀ ਖੜਾ ਕੀਤਾ ਇਸ ਸਟਰਕਚਰ ਸਾਰਾ।
ਉਹ ਕਿੱਥੇ ਜਾਂਦੇ ਸੀ ਪੈਸੇ ਉਹ?
ਉਹ ਪੈਸੇ ਪਤਾ ਨਹੀਂ ਅੱਜ ਤੱਕ ਇਹਨਾਂ ਨੂੰ ਖੁਦ ਨਹੀਂ ਪਤਾ ਵੀ ਕਿੱਥੇ ਜਾਂਦੇ।
ਹੁਣ ਡੀਸੀ ਸਾਹਿਬ ਨੇ ਕੀ ਭਰੋਸਾ ਦਵਾਇਆ ਕਿ ਅਗਲੀ ਮੀਟਿੰਗ ਦਾ?
ਹਾਂ, ਅਗਲੀ ਮੀਟਿੰਗ ਉਹ ਦਾ ਕੋਈ ਟਾਈਮ ਨਹੀਂ ਅਜੇ ਰੱਖਿਆ, ਪਰ ਕਿਤੇ ਨਾ ਕਿਤੇ ਅਸੀਂ ਹਾਈ ਕੋਰਟ ਦੇ ਵਿੱਚ ਜਿਹੜਾ ਰੁਖ ਤਿਆਰ ਕੀਤਾ ਵਾ ਔਰ ਹਾਈ ਕੋਰਟ ਜਾਵਾਂਗੇ, ਉੱਥੇ ਆਪਣੀ ਫਰਿਆਦ ਆ ਜਿਹੜੀ ਕਰਾਂਗੇ ਵੀ ਆ ਜਨਤਾ ਦੇ ਨਾਲ ਠੱਗੀ।
ਮੈਂ Darshan Singh, president Ludhiana Goods Transport Association Ludhiana. ਅੱਜ ਜੋ ਸਾਡੀ ਟਰਾਂਸਪੋਰਟ ਵੱਲੋਂ, ਇੰਡਸਟਰੀ ਵੱਲੋਂ, ਐਸੋਸੀਏਸ਼ਨ ਵੱਲੋਂ ਜੋ ਕਿਸਾਨ ਜਥੇਬੰਦੀਆਂ ਦੇ ਨਾਲ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਹੈ, ਉਹਦੇ ਏਜੰਡਾ ਇਹ ਰੱਖਿਆ ਗਿਆ ਹੈ ਕਿ ਤੁਹਾਡੇ ਕੋਲ ਕੋਈ ਅਗਰ ਓਰੀਜਨਲ ਡਾਕੂਮੈਂਟਸ ਹੈ, ਉਹ ਦਿਖਾਇਆ ਜਾਵੇ। ਜੇ ਕੋਈ ਕੋਰਟ ਦਾ ਆਰਡਰ ਹੈ ਤਾਂ ਅਸੀਂ ਕੋਰਟ ਦਾ ਆਰਡਰ ਬਿਲਕੁਲ ਸਿਰ ਮੱਥੇ ਮੰਨਾਂਗੇ, ਕੋਰਟ ਤੋਂ ਕੋਈ ਵੀ ਬਾਹਰ ਨਹੀਂ ਹੋ ਸਕਦਾ। ਪਰ ਅਸੀਂ ਇਹਨਾਂ ਨੂੰ ਇਹ ਵੀ ਕਿਹਾ ਵੀ ਜੋ ਤੁਸੀਂ ਇੰਨਾ ਟੋਲ ਟੈਕਸ ਕਰਦੇ ਹੋ, ਇਹ ਮੇਨਟੇਨੈਂਸ ਦੇ ਉੱਪਰ ਕਰਦੇ ਹੋ, ਲੇਕਿਨ ਜੋ ਜੋ ਤੁਹਾਡੀ ਮੇਨਟੇਨੈਂਸ ਹੈ ਉਹ ਬਿਲਕੁਲ ਜ਼ੀਰੋ ਹੈ।
ਇਹ ਤਿੰਨ ਟੋਲ ਟੈਕਸ ਨੇ, ਘਰੌਂਡਾ, ਸ਼ੰਭੂ ਤੇ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ। ਇਹਨਾਂ ਤਿੰਨਾਂ ਦੇ ਅੰਦਰ ਦੋ ਸੌ ਇਕਾਨਵੇਂ ਮੀਟਰ ਕਿਲੋਮੀਟਰ ਦਾ ਏਰੀਆ ਆਉਂਦਾ, ਜਿਹਦੇ 'ਚ ਕੋਈ ਫੈਂਸਿੰਗ ਜਾਲੀ, ਕੋਈ ਅਰੇਂਜਮੈਂਟ, ਕੋਈ ਟਾਇਲਟਸ, ਕੋਈ ਬਾਥਰੂਮ, ਕੋਈ ਐਂਬੂਲੈਂਸ, ਕੋਈ ਵੀ ਐਸਾ ਅਰੇਂਜਮੈਂਟ ਨਹੀਂ ਹੈ ਜੋ ਪਬਲਿਕ ਦੇ ਸਹੂਲਤ ਵਾਸਤੇ ਕੰਮ ਆ ਸਕੇ।
ਅੱਜ ਮੀਟਿੰਗ ਹੋਈ ਹੈ ਜੀ ਔਰ ਟਰੱਕ ਯੂਨੀਅਨ, ਟੈਕਸੀ ਯੂਨੀਅਨ ਔਰ ਸਾਡੀਆਂ ਦੋਨੋਂ ਜਥੇਬੰਦੀਆਂ ਇੱਥੇ ਪਹੁੰਚੀਆਂ ਸੀਗੀਆਂ ਔਰ ਮੈਡਮ ਨਾਲ ਦੂਸਰੀ ਮੀਟਿੰਗ ਡੀਸੀ ਮੈਡਮ ਨਾਲ ਸਾਡੀ ਹੋਈ ਆ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਔਰ ਉਹ ਕਿ ਇਹ ਵੀ ਗੱਲ ਉਹਨਾਂ ਨੇ ਤਾੜਨਾ ਕੀਤੀ ਐਨ ਐਚ ਏ ਦੇ ਅਧਿਕਾਰੀ ਨੂੰ ਵੀ ਜਿਹੜਾ ਤੁਸੀਂ ਡਾਟਾ ਇਹ ਪੂਰਾ ਪੱਕਾ ਲੈ ਕੇ ਮੀਟਿੰਗ 'ਚ ਆਇਆ ਕਰੋ ਤੇ ਘੜੀ ਘੜੀ ਫੋਨ ਕਰਕੇ, ਕਿਉਂਕਿ ਜਿਹੜਾ ਬੰਦਾ ਇੱਥੇ ਭੇਜਦੇ ਨੇ ਉਹਦੇ ਕੋਲ ਨਾ ਤਾਂ ਕੋਈ ਪਾਵਰ ਆ, ਨਾ ਉਹਦੇ ਕੋਲ ਕੋਈ ਇਨਫੋਰਮੇਸ਼ਨ ਆ, ਉਹ ਘੜੀ ਘੜੀ ਫੋਨ ਚੱਕ ਕੇ ਕਹਿੰਦਾ ਮੈਂ ਪੁੱਛ ਕੇ ਦੱਸਦਾ। ਸੋ ਉਹ ਮੈਡਮ ਨੇ ਉਹਨੂੰ ਤਾੜਨਾ ਵੀ ਕੀਤੀ ਆ ਵੀ ਤੁਸੀਂ ਦੇਖੋ ਜੀ, ਜੇ ਮੀਟਿੰਗ 'ਚ ਮੇਰੀ 'ਚ ਆਉਣਾ ਤਾਂ ਪੂਰੇ ਡਾਕੂਮੈਂਟਰੀ ਆਪਦੀ ਲੈ ਕੇ ਆਇਆ ਕਰੋ। ਔਰ ਅਸੀਂ ਜਿਵੇਂ ਹੁਣ ਹਾਈ ਕੋਰਟ ਦੇ ਵਿੱਚ ਗਏ ਆ, ਆਪਣਾ ਪੱਖ ਰੱਖਿਆ ਯੂਨੀਅਨ ਜਥੇਬੰਦੀਆਂ ਵੱਲੋਂ, ਸਾਡਾ ਪੈਨਲ ਆ ਕੋਰਟ ਦੇ ਕੋਰਟ ਦੇ ਵਿੱਚ ਪੈਨਲ ਬਣਾਇਆ ਵਕੀਲਾਂ ਦਾ, ਉਹ ਪੇਸ਼ ਹੋਊਗਾ ਔਰ ਅਸੀਂ ਆਪਦਾ ਪੱਖ ਰੱਖਾਂਗੇ, ਨਿਰਪੱਖ ਰੱਖਾਂਗੇ। ਔਰ ਜਿਹੜੀ ਲੁੱਟ ਹੋ ਰਹੀ ਆ ਇਹਨਾਂ ਨੂੰ ਉੱਥੇ ਪੁੱਛਿਆ ਜਾਊਗਾ ਵੀ ਤੂੰ ਤੁਹਾਡੇ ਕੋਲ ਕਿਹੜਾ ਅਧਿਕਾਰ ਆ, ਵੀ ਦੱਸੋ ਜੀ ਇਹ ਇੰਨੀ ਲੁੱਟ ਤੁਸੀਂ ਪਬਲਿਕ ਦੀ ਕਿੰਨੇ ਟਾਈਮ ਦੀ ਕਰ ਰਹੇ ਹੋ, ਵੀ ਤੁਹਾਡੇ ਕੋਲ ਅਧਿਕਾਰ ਹੈਗਾ, ਪੇਪਰ ਦਿਖਾਓ ਸਾਨੂੰ। ਸੋ ਇਹ ਗੱਲ ਆ, ਬਾਕੀ ਦੇਖਦੇ ਆ ਪ੍ਰਸ਼ਾਸਨ ਕੀ ਹੁਣ ਇਹਦਾ ਹੱਲ ਕੱਢਦਾ ਜੀ। ਇਹ ਜੀ ਮਤਲਬ ਬੰਦ ਨਹੀਂ ਕਹਿ ਸਕਦੇ ਆਪਾਂ, ਕਹਿ ਸਕਦੇ ਫ੍ਰੀ ਆ, ਕਿਉਂਕਿ ਇਹ ਲੋਕਾਂ ਤੋਂ ਕਰੋੜਾਂ ਰੁਪਏ ਤਾਂ ਇਕੱਠਾ ਕਰ ਲਿਆ ਇਹਨਾਂ ਨੇ, ਹੁਣ ਇਹ ਫ੍ਰੀ ਚੱਲ ਰਿਹਾ ਜੀ, ਲੋਕ ਖੁਸ਼ ਨੇ ਬਹੁਤ ਜ਼ਿਆਦਾ।